Ghaggar ਤੇ ਬੈਠੇ ਜ਼ਰੂਰ ਤੇ, ਪਰ ਮਨ ਹਰ ਸਮੇਂ ਧੜਕੂ ਧੜਕੂ ਕਰਦਾ ਸੀ। ਹਰ ਸਮੇਂ ਮਨ ਦੇ ਵਿੱਚ ਇੱਕ ਡਰ ਬਣਿਆ ਹੋਇਆ ਸੀ, ਪਰ ਅੱਜ ਡਰ ਥੋੜ੍ਹਾ ਜਿਹਾ ਚੱਕਿਆ ਗਿਆ। ਇੱਕ ਤੇ ਮੌਸਮ ਸਾਫ਼ ਹੋ ਗਿਆ ਤੇ ਦੂਜੀ ਭਗਵਾਨ ਦੀ ਕਿਰਪਾ ਐਡੀ ਹੋਈ ਹੈ ਕਿ ਪਿਛਲੇ 12 ਘੰਟਿਆਂ ਦੇ ਵਿੱਚ 750.6 ਫੁੱਟ ਤੇ ਘੱਗਰ ਖੜ੍ਹਿਆ ਤੇ ਉੱਥੇ ਹੀ ਖੜ੍ਹਿਆ। ਸੋ ਹੁਣ ਉਮੀਦ ਹੋ ਗਈ ਹੈ, ਜਿਵੇਂ ਪਿੱਛੇ ਦੀਆਂ ਸਾਡੇ ਐਸਈ ਖੜ੍ਹੇ ਨੇ ਡਰੇਨੇਜ ਦੇ, ਇਹਨਾਂ ਨੇ ਦੱਸਿਆ ਵੀ ਪਿੱਛੇ ਪਾਣੀ ਘਟਿਆ ਹੈ, ਤਾਂ ਅੱਜ ਸ਼ਾਮ ਤੱਕ ਰਾਹਤ ਮਿਲ ਜੇਗੀ। ਇਹਦੇ ਵਿੱਚ ਸਭ ਤੋਂ ਵੱਡਾ ਰੋਲ ਹੈ ਜਿਹੜਾ ਸਾਡੇ ਸਾਰੇ ਅਫਸਰ ਸਾਹਿਬਾਨਾਂ ਦਾ ਤੇ ਸਾਰੇ ਸਾਡੇ ਪਿੰਡਾਂ ਦੇ ਲੋਕਾਂ ਦਾ, ਜਿਹੜੇ ਜੀ ਜਾਨ ਨਾਲ ਦਿਨ ਰਾਤ ਪਹਿਰਾ ਦਿੱਤਾ ਹੈ। ਜੇ ਕਿਤੇ ਆਵਾਜ਼ ਪਈ ਹੈ ਤਾਂ ਹਜ਼ਾਰਾਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕੋਈ ਬੋਰੇ ਚੱਕ ਕੇ ਲਿਜਾ ਰਿਹਾ, ਕੋਈ ਟਰੈਕਟਰ ਲੈ ਕੇ ਆ ਰਿਹਾ ਹੈ। ਜਿਹੜੇ ਪਿੰਡਾਂ ਦਾ ਕਿਤੇ ਇਫੈਕਟ ਵੀ ਨਹੀਂ ਹੈਗਾ, ਉਹ ਪਿੰਡਾਂ ਦੇ ਲੋਕ ਵੀ ਮਦਦ ਦੇ ਲਈ ਆਏ ਹੋਏ ਨੇ। ਸੋ ਇਹ ਸਾਰਾ ਲੋਕਾਂ ਦੀ ਇਕੱਠ, ਕਿਉਂਕਿ ਲੋਕਾਂ ਦੇ ਵਿੱਚ ਰੱਬ ਵਸਦਾ। ਲੋਕਾਂ ਦੀ ਮਿਹਨਤ ਤੇ ਲੋਕਾਂ ਦੀਆਂ ਅਰਦਾਸਾਂ ਨੇ, ਮੈਂ ਇਹ ਸਮਝਦਾ ਕਿ ਕਿਰਪਾ ਕੀਤੀ ਹੈ ਤੇ ਇਸੇ ਤਰ੍ਹਾਂ ਭਗਵਾਨ ਦੀ ਕਿਰਪਾ ਰਹੇਗੀ ਤੇ ਅਸੀਂ ਇਸ ਸੰਕਟ ਦੇ ਵਿੱਚੋਂ ਨਿਕਲ ਜਾਂਗੇ। ਅੱਜ ਸ਼ਾਮ ਤੱਕ ਸਾਨੂੰ ਇਹ ਉਮੀਦ ਹੈ।
ਸਰ, ਅਸੀਂ ਦੇਖਿਆ ਹੈ, ਪਹਿਲਾਂ 88 ਤੋਂ ਲੋਕ ਗੱਲਾਂ ਕਰਦੇ ਨੇ, 23 ਦੇ ਵਿੱਚ ਤੁਸੀਂ ਜਿੰਨਾ ਕੰਮ ਕਰਵਾਇਆ ਹੈਗਾ, ਲੋਕ ਦੱਸ ਰਹੇ ਨੇ, ਉਰੇ ਵੱਖ-ਵੱਖ ਅਸੀਂ ਲੋਕਾਂ ਨਾਲ ਗੱਲ ਕੀਤੀ ਹੈ ਵੀ ਮਿੱਟੀ ਪਾਈ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਲੋਕ ਜਿਹੜੇ ਵਿਰੋਧੀ ਅੱਜ ਉਹ ਸਵਾਲ ਉਠਾ ਰਹੇ ਨੇ ਜੀ?
ਦੇਖੋ, ਵਿਰੋਧੀਆਂ ਦਾ ਕੰਮ ਤਾਂ ਸਵਾਲ ਉਠਾਉਣਾ ਹੈ, ਪਰ ਮੈਂ ਇਹ ਕਹਿ ਸਕਦਾ ਕਿ 2023 ਦੇ ਵਿੱਚ ਜਦੋਂ ਹੜ੍ਹ ਆਏ ਸੀ, ਉਸ ਤੋਂ ਬਾਅਦ ਅਸੀਂ ਮਕਰੌੜ ਤੋਂ ਅੱਗੇ ਜਿੱਥੇ 198 ਫੁੱਟ ਚੌੜਾਈ ਰਹਿ ਜਾਂਦੀ ਹੈ, ਦੋਹੇ ਪਾਸੇ 16-16 ਫੁੱਟ ਚੌੜੇ ਜਿਹੜੇ ਬੰਨ੍ਹ ਬਣਾਏ ਸੀ ਤੇ 16 ਫੁੱਟ ਚੌੜੇ ਤੇ ਪੂਰੀ ਉਚਾਈ ਦੇ ਬੰਨ੍ਹ ਜਿਹੜੇ ਅੱਜ ਮਦਦਗਾਰ ਹੋਏ ਨੇ। ਅੱਜ ਇਹ ਹਰ ਬੱਚਾ ਬੱਚਾ ਇਸ ਗੱਲ ਨੂੰ ਮਹਿਸੂਸ ਕਰ ਰਿਹਾ ਹੈ। ਨਹੀਂ ਪਾਣੀ ਕਦੇ ਵੀ 748 49 ਤੇ ਜਾਂਦਾ ਤੇ ਉਹਦੀ ਜਾਂ ਤੇ ਓਵਰਫਲੋ ਹੋ ਜਾਂਦਾ ਸੀ ਜਾਂ ਫਿਰ ਬਰੀਚ ਹੋ ਜਾਂਦੀ ਸੀ। ਪਰ ਹੁਣ ਜਦੋਂ ਬੰਨ੍ਹ ਇੰਨੇ ਮਜ਼ਬੂਤ ਨੇ ਤੇ ਇਸ ਬੰਨ੍ਹ ਦੀ ਬਦੌਲਤ, ਕਿਉਂਕਿ 18 ਕਿਲੋਮੀਟਰ ਦਾ ਬੰਨ੍ਹ ਹੈ, ਜੇ ਕਿਤੇ ਕੋਈ ਦਿੱਕਤ ਆਈ ਹੈ ਤਾਂ ਉੱਥੇ ਨਾਲ ਦੀ ਨਾਲ ਰਾਹਤ ਸਮੱਗਰੀ ਹੈ ਜਿਹੜੀ, ਮਸ਼ੀਨਾਂ ਦੀ ਲੋੜ ਹੈ, ਮਸ਼ੀਨਾਂ ਪਹੁੰਚ ਗਈਆਂ, ਬੋਰਿਆਂ ਦੀ ਲੋੜ ਹੈ, ਬੋਰੇ ਪਹੁੰਚ ਗਏ, ਟਰਾਲੀਆਂ ਮਿੱਟੀ ਦੀਆਂ ਦੀ ਲੋੜ ਹੈ, ਉਹ ਪਹੁੰਚ ਗਈ। ਪਹਿਲਾਂ ਕੀ ਹੁੰਦਾ ਸੀ, ਜੇ ਕਿਤੇ ਬਰੀਚ ਸਾਹਮਣੇ ਵੀ ਹੋ ਗਈ ਤਾਂ ਲੋਕੀ ਬੇਬਸ ਹੋ ਜਾਂਦੇ ਸੀ, ਖੜ੍ਹੇ ਦੇਖਦੇ ਰਹਿੰਦੇ ਸੀ, ਕਿਉਂਕਿ ਪਹੁੰਚਾ ਤਾਂ ਸਕਦੇ ਨਹੀਂ ਸੀ ਉੱਥੇ ਕੁਛ।
ਸਮਾਨ ਨਹੀਂ ਪਹੁੰਚਦਾ ਸੀ।
ਪਰ ਹੁਣ ਹਰ ਇੱਕ ਸਮਾਨ ਉੱਥੇ ਪਹੁੰਚ ਰਿਹਾ, ਕਿਉਂਕਿ 16 ਫੁੱਟ ਚੌੜਾ ਬੰਨ੍ਹ ਹੈ ਜਿਹੜਾ। ਸੋ ਇਹਦੇ ਕਰਕੇ ਬਾਕੀ ਦੇਖੋ, ਮਿਹਰਬਾਨੀ ਤਾਂ ਰੱਬ ਦੀ ਹੈ, ਜਿਹਨੇ ਇੱਕ ਵੱਡੀ ਬਰਬਾਦੀ, ਕਿਉਂਕਿ 23 ਦੇ ਵਿੱਚ 42,000 ਏਕੜ ਫਸਲ ਮਰੀ ਤੀ, ਤੇ ਇੱਕ ਵਾਰੀ ਇੱਕ ਛਮਾਹੀ ਜੇ ਕਿਸੇ ਕਿਸਾਨ ਦੀ ਫਸਲ ਮਰ ਜੇ ਤਾਂ ਕਈ ਸਾਲ ਤੱਕ ਉਹਦੀ ਰਾਸ ਨਹੀਂ ਆਉਂਦੀ।
5-7 ਸਾਲ ਤੱਕ।
ਤੇ ਵੱਡੀ ਬਰਬਾਦੀ ਹੋਣੋਂ ਰੱਬ ਨੇ ਬਚਾ ਲਿਆ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਤੇ ਬਾਕੀ ਕੁਦਰਤ ਨੇ 4 ਦਿਨ ਲੰਘਾਏ ਨੇ, ਸ਼ਾਮ ਤੱਕ ਜਿਹੜਾ ਹੋਰ ਸੁੱਖ ਸਾਂਦ ਰਹੇਗੀ ਤੇ ਅਸੀਂ ਠੀਕ, ਆਪਣਾ ਸਾਰਾ ਕੰਮ ਹੈ ਠੀਕ ਹੋ ਜਾਏਗਾ।
ਸਰ, ਜਾਂਦੇ ਜਾਂਦੇ ਲੋਕਾਂ ਨੂੰ ਲਾਸਟ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਬੇਨਤੀ ਕਰਨੀ ਹੈ ਕਿ ਇਸੇ ਤਰ੍ਹਾਂ ਇਕੱਠੇ ਰਹੋ। ਇਕੱਠ ਦੇ ਵਿੱਚ ਸਭ ਕੁਝ ਹੈ। ਰੱਬ ਵੀ ਇਕੱਠ ਦੇ ਵਿੱਚ ਦੇਖਦਾ ਉੱਤੇ ਵੀ ਲੋਕ ਇਕੱਠੇ ਨੇ ਤੇ ਲੋਕਾਂ ਦਾ ਸਾਥ ਦਈਏ। ਜਿਸ ਤਰੀਕੇ ਨਾਲ ਹੁਣ ਸਾਰੇ ਇਕੱਠੇ ਹੋਏ ਨੇ, ਇਸੇ ਤਰ੍ਹਾਂ ਇਕੱਠੇ ਹੋ ਕੇ, ਬਾਕੀ ਅਫਵਾਹਾਂ ਤੇ ਯਕੀਨ ਨਾ ਕਰੋ। ਹੁਣ ਰਾਤੀ ਮੈਨੂੰ ਇੱਥੇ ਕਹਿਣ ਲੱਗੇ ਸੀ ਕਈ ਲੋਕ, ਕਹਿੰਦੇ ਜੀ ਇਹ ਸਲੇਮਗੜ੍ਹ ਵੱਲੀ ਤੁਸੀਂ ਬੰਨ੍ਹ ਤੁੜਾਓਗੇ, ਪ੍ਰਸ਼ਾਸਨ ਤੋੜੂਗਾ। ਹੁਣ ਇਹਦਾ ਕੋਈ ਮਤਲਬ ਨਹੀਂ ਹੈ। ਅਸੀਂ ਕਿਸੇ ਨੂੰ ਇੱਕ ਨੂੰ ਬਚਾ ਕੇ ਤੇ ਦੂਜੇ ਨੂੰ ਡੋਬਣਾ, ਕਿਸੇ ਕਿਤਾਬ 'ਚ ਹੀ ਨਹੀਂ ਲਿਖਿਆ, ਕੋਈ ਸਵਾਲ ਹੀ ਨਹੀਂ ਉੱਠਦਾ ਇਸ ਗੱਲ ਦਾ। ਉਹਨੂੰ ਪਤਾ ਨਹੀਂ ਕਿਵੇਂ ਅਫਵਾਹ ਫੈਲਾਤੀ। ਜਦੋਂ ਕੋਈ ਅਫਵਾਹ ਫੈਲ ਜਾਂਦੀ ਹੈ ਤਾਂ ਲੋਕਾਂ ਨੂੰ ਇਹ ਵੀ ਹੋ ਜਾਂਦਾ ਵੀ ਸ਼ਾਇਦ ਕਿਤੇ, ਸੋ ਲੋਕ ਵੀ ਸੱਚੇ ਨੇ, ਸਹਿਮ ਜਾਂਦੇ ਨੇ।
ਲੋਕ ਸਹਿਮ ਜਾਂਦੇ।
ਤਾਂ ਇਸ ਕਰਕੇ ਜਦੋਂ ਮੈਂ ਉਹਨਾਂ ਨੂੰ ਯਕੀਨ ਦਿਵਾਇਆ ਵੀ ਇਸ ਤਰ੍ਹਾਂ ਸੋਚਣ ਦੀ ਵੀ ਲੋੜ ਨਹੀਂ, ਉਹਨਾਂ ਨੇ ਪੂਰੀ ਤਸੱਲੀ ਦੇ ਨਾਲ ਚਲੇ ਗਏ, ਕਹਿੰਦੇ ਅਸੀਂ ਕੰਮ ਕਰ ਰਹੇ ਹਾਂ ਆਪਦਾ, ਤੇ ਉਹ ਆਪਣਾ ਮਦਦ ਕਰ ਰਹੇ ਸੀ ਸਾਰੇ। ਸੋ ਇਸ ਕਰਕੇ ਕਿਸੇ ਅਫਵਾਹਾਂ ਤੇ ਯਕੀਨ ਨਾ ਕਰੋ, ਆਪਣਾ ਕੰਮ ਕਰੀ ਚੱਲੀਏ, ਫਲ ਆਪਾਂ ਨੂੰ ਰੱਬ ਦੇ ਰਿਹਾ ਤੇ ਰੱਬ ਨੇ ਫਲ ਦੇਣਾ ਆਪਾਂ ਨੂੰ।
ਠੀਕ ਹੈ ਸਰ, thank you.
ਠੀਕ ਹੈ।